ਮੇਰੇ ਖਿਆਲ ਸ਼ਾਇਦ ਤੁਸੀਂ ਉਹਦੀ ਸੁਰੀਲੀ ਆਵਾਜ਼ ਤੋਂ ਪਹਿਚਾਣ ਲਓ। ਇੰਨਾ ਸੋਹਣਾ ਗਾਉਂਦਾ ਮੇਰਾ ਵੀਰ, ਨਾਮ ਤਾਂ ਤੁਸੀਂ ਨਹੀਂ ਪਹਿਚਾਣ ਸਕਦੇ ਪਰ ਫਿਰ ਵੀ ਇੰਨਾ ਸੋਹਣਾ ਗਾਉਂਦਾ। ਅੱਛਾ ਸੀਟੀਆਂ, ਕਿਆ ਬਾਤ ਹੈ, ਇੰਨਾ ਸੋਹਣਾ ਗਾਉਂਦਾ ਇੰਨਾ।
ਤੈਨੂੰ ਕਿੰਨਾ ਚਾਹੁੰਦੇ ਆਂ,
ਹਾਏ ਹਾਏ ਓ ਰੱਬਾ,
ਗੱਲ ਤੂੰ ਨਾ ਜਾਣੇ,
ਚੰਨੋ ਦਾ ਗਾਣਾ,
ਮੇਰੇ ਬੇਬਸ ਜਿਹੇ ਦਿਲ ਦੀ ਧੜਕਨ ਨਾ ਪਹਿਚਾਣੇ।
ਚੰਨੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਪੀਟੀਸੀ ਪੰਜਾਬੀ ਫਿਲਮ ਅਵਾਰਡ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਮੈਂ ਸਤਿ ਸ੍ਰੀ ਅਕਾਲ ਸਾਰਾ ਕੁਝ ਕਰ ਚੁੱਕਿਆ, ਪਰ ਗਾਣਾ ਇੰਨਾ ਸੋਹਣਾ ਵੀਰੇ ਆਇਆ ਹੈ, ਚੰਨੋ ਫਿਲਮ ਦਾ ਗਾਣਾ। ਥੋੜੇ ਹੋਰ ਸੁਣਾ, ਥੋੜੇ ਹੋਰ ਪਲੀਜ਼ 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 ਮੇਰੇ ਗੱਲ ਪਲੀਜ਼।
ਅੱਛਾ ਹੋਰ ਸੁਣਾਓ, ਪੱਕਾ? ਕੀ ਕਰਾਂ ਮੈਂ
ਟੈ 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 ਟੈ
ਤੇਰੇ ਵੱਲ ਤੁਰ ਪੈਂਦੇ ਪੈ।
ਪੈ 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 ਪੈ, ਚੰਨੋ, ਆਏ ਹਾਏ ਹਾਏ ਹਾਏ।
ਬਸ ਨਾ,
ਨਹੀਂ ਨਹੀਂ, ਥੋੜਾ ਜਿਹਾ, ਥੋੜਾ ਪਲੀਜ਼ ਪਲੀਜ਼ ਮੇਰੇ ਕਰਕੇ, ਮੇਰੇ ਕਰਕੇ ਪਲੀਜ਼।
ਪੱਕਾ? ਰਿਆ ਨਾ ਜਾਵੇ ਮੇਰੇ ਤੋਂ ਤੇਰੇ ਬਗੈਰ, ਰਿਆ ਨਾ ਜਾਵੇ ਮੇਰੇ ਤੋਂ ਤੇਰੇ ਬਗੈਰ।
ਤੇਰੇ ਬਗੈਰ ਰਿਹਾ ਨਾ ਜਾਵੇ ਮੇਰੇ ਤੋਂ ਤੇਰੇ ਬਗੈਰ, ਆਏ ਹਾਏ ਹਾਏ ਓਏ ਰੱਬਾ।
ਭਾਜੀ ਮੈਂ ਫਿਲਮ ਦੇਖੀ, ਫਿਲਮ ਮੈਂ ਦੇਖੀ, ਬਹੁਤ ਵਧੀਆ ਫਿਲਮ ਸੀ ਭਾਜੀ।
ਯਾਰ ਤੂੰ ਗਾਉਣਾ ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ ਗਾਉਣਾ ਤੂੰ।
ਭਾਜੀ ਫਿਲਮ ਬਹੁਤ ਵਧੀਆ ਸੀ, ਮੈਂ ਦੱਸ ਰਿਹਾ ਤੁਹਾਨੂੰ, ਬਹੁਤ ਵਧੀਆ।
ਫਿਲਮ ਵਧੀਆ ਲੱਗੀ? ਪੱਕਾ? ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਪੱਕਾ।
ਮੰਮੀ, ਮੰਮੀ ਜੀ, ਉਹ ਪਲਾਟ ਨਾ ਵੇਚਿਓ, ਤੁਹਾਡਾ ਮੁੰਡਾ ਪੂਰਾ ਸੈੱਟ ਹੋ ਗਿਆ। Thank you. ਸੱਚੀ ਬਹੁਤ ਸੋਹਣਾ ਗਾਉਣਾ ਯਾਰ ਤੂੰ, ਬਹੁਤ ਸੋਹਣਾ
ਭਾਜੀ ਮੈਂ ਤੇ ਵਧੀਆ ਗਾਉਣਾ ਹੀ ਆ, ਚਲੋ ਮੈਂ ਮੰਨ ਲਿਆ, ਪਰ ਫਿਲਮ ਬਹੁਤ ਅੱਛੀ ਸੀ, ਸੀਰੀਅਸ।
ਯਾਰ, ਗਾਉਣਾ ਬਹੁਤ ਸੋਹਣਾ, ਉਹ ਗਾਣੇ ਕਰਕੇ ਫਿਲਮ ਉੱਠੀ ਹੈ। ਬਹੁਤ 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 ਵਧੀਆ ਗਾਣਾ।
ਨਹੀਂ ਨਹੀਂ, ਫਿਲਮ ਹੈ ਹੀ ਵਧੀਆ ਸੀ ਭਾਜੀ, ਪੱਕਾ।
ਪੱਕਾ? ਅੱਛਾ ਅੱਛਾ, ਚਲੋ ਆਪਣੀ ਗੱਲ ਕਰਦੇ ਹਾਂ।
ਹਾਂਜੀ।
ਮੈਨੂੰ ਕਹਿ ਦੱਸੋ, ਇਸ ਫਿਲਮ ਦੀ ਗੱਲ ਕਰਦੇ ਹਾਂ ਚੰਨੋ ਦੀ, ਉਹਦੇ ਵਿੱਚ ਸਭ ਤੋਂ ਵਧੀਆ ਕਿਹਦੀ ਐਕਟਿੰਗ ਲੱਗੀ?
ਆਏ ਹਾਏ ਆਏ ਭਾਜੀ, ਭਾਜੀ ਬਹੁਤ ਸ਼ੈਤਾਨ ਹੋ ਗਏ ਭਾਜੀ।
ਪਲੀਜ਼ ਪਲੀਜ਼ ਦੱਸੋ ਯਾਰ ਮੈਨੂੰ ਨਹੀਂ ਪਤਾ, ਸਭ ਤੋਂ ਵਧੀਆ ਐਕਟਿੰਗ।
ਸਭ ਤੋਂ ਵਧੀਆ ਐਕਟਿੰਗ, ਸੱਚ ਦੱਸਾਂ ਕਿ ਝੂਠ? ਸੱਚ ਕੇ ਝੂਠ? ਸੱਚ ਕੇ ਝੂਠ?
ਸੱਚ।
ਸੱਚ।
ਹਾਂ, ਵਾਹਿਗੁਰੂ,
ਉਹ ਸੱਚ ਦੱਸਣਾ ਪੈਣਾ ਹੁਣ।
ਯੈਸ, ਸੱਚ ਦੱਸ ਦੇ, ਸੱਚ ਬਾਈ। ਦੇਖੋ ਦੇਖੋ, ਚੰਨੋ ਫਿਲਮ ਦੇ ਵਿੱਚ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਇਹ ਜਿੰਨੇ ਇਹ ਜਿੰਨੇ ਬੈਠੇ ਨਾ ਸਾਰਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, One and only Neeru Bajwa.
ਸੱਚ ਦੱਸ ਦੇ ਵੀਰੇ ਵੀ। One and only, ਯੈਸ yes. ਕੁੜੀਆਂ ਵਾਲੇ ਪਾਸੋਂ ਦਿਮਾਗ ਹਟਾਓ ਸਰ, ਮੁੰਡਿਆਂ ਵਾਲੇ ਪਾਸੇ ਆਓ। ਮੈਂ ਮੁੰਡਿਆਂ ਦੀ ਗੱਲ ਕਰਦਾ, ਮੇਲ ਦੀ, ਮੇਲ ਦੀ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ ਮੇਲ ਦੇ ਵਿੱਚੋਂ? ਉਹਦੇ ਮੈਂ ਚਲੋ ਥੋੜਾ ਦੱਸ ਦਿੰਦਾ ਤੁਹਾਨੂੰ, ਥੋੜੀ ਥੋੜੀ ਦਾੜੀ ਸੀ ਸੀਗੀ।
ਅੱਛਾ ਥੋੜੀ ਥੋੜੀ ਦਾੜੀ, ਜੱਸੀ ਗਿੱਲ, ਜੱਸੀ ਗਿੱਲ, ਜੱਸੀ ਗਿੱਲ।
ਉਹ ਵੀਰੇ ਥੋੜੀ ਥੋੜੀ ਦਾੜੀ, ਟੈਚੀ ਵਿੱਚ ਚੱਕਿਆ ਸੀ, ਚਾਦਰਾ ਪਾਇਆ ਸੀ, ਪੋਸਟਰ ਉੱਤੇ ਪੋਸਟ।
ਪੋਸਟਰ ਪੋਸਟਰ ਨੀਰੂ ਬਾਜਵਾ ਦੇ ਨਾਲ, ਹਾਂ ਚਾਦਰਾ ਸੀ।
ਯੈਸ, ਸੁਣੋ ਸੁਣੋ,
ਓਕੇ ਓਕੇ ਓਕੇ, ਦੇਸੀ ਡਰੈਸ ਸੀ ਤੇ ਟਰੰਕ ਚੱਕਿਆ ਸੀਗਾ।
ਯੈਸ।
ਮੈਂ ਪੋਸਟਰ ਦੇਖਿਆ, ਮੂੰਹ ਤੋਂ ਪਾਟਾ ਹੋਇਆ ਸੀ।
ਮੈਨੂੰ ਲੱਗਦਾ ਤਾਂ ਫਿਲਮ ਵੀ ਨਹੀਂ ਦੇਖੀ।
ਮੈਂ ਦੇਖੀ ਆ, ਮੈਂ ਕੱਲ ਚੰਨੋ ਸੀਗੀ ਕਿ ਜੁਰਾਸਿਕ ਪਾਰਕ ਸੀ।
ਉਹ ਕਿਹੜਾ ਡਾਇਨਾਸੌਰ ਦਾੜੀ ਵਾਲਾ ਦੇਖ ਲਿਆ ਤੈਂ? ਕਿਹੜੇ ਡਾਇਨਾਸੌਰ ਨੇ ਦੱਸ ਮੈਨੂੰ ਟੈਚੀ ਚੱਕਿਆ ਸੀ? ਨਾਲੇ ਕਿਹੜਾ ਡਾਇਨਾਸੌਰ ਢਿੱਲੋਂ ਹੁੰਦਾ? ਕਮਾਲ ਕਰਦਾ ਯਾਰ ਤੂੰ।
ਮਜ਼ਾਕ ਕਰ ਰਿਹਾ ਭਾਜੀ, ਮਜ਼ਾਕ ਕਰ ਰਿਹਾ।
ਨਹੀਂ ਵਧੀਆ ਲੱਗੀ ਨਾ ਵੈਸੇ? ਚਲੋ ਛੱਡੋ ਪਰਾਂ, ਮਾਰੋ ਗੋਲੀ ਮੈਨੂੰ। ਅੱਛਾ ਐਂ ਦੱਸ ਵੀਰੇ, ਇੱਥੇ ਕਿਵੇਂ?
ਹਾਂਜੀ ਇੱਥੇ ਇੱਥੇ ਮੈਨੂੰ ਫੋਨ ਆਇਆ, ਕਹਿੰਦੇ ਕੀ ਪੀਟੀਸੀ ਫਿਲਮ ਅਵਾਰਡ ਤੂੰ ਹੋਸਟ ਕਰਨਾ, ਤੇ ਮੈਂ ਅੱਗੋਂ ਭਾਜੀ ਸਿੱਧੀ ਨਾ ਕਰਤੀ।
ਹੂੰ
ਮੈਂ ਕਿਹਾ ਮੈਂ ਤੇ ਮੈਂ ਕਿਹਾ ਮੈਂ ਹੋਸਟ ਨਹੀਂ ਕਰ ਸਕਦਾ,
ਇਹ ਹੁੰਦੀ ਹੈ ਜੱਟ ਜੱਟਾਂ ਵਾਲੀ ਗੱਲ, ਇਹ ਹੁੰਦੀ ਹੈ ਜੱਟਾਂ ਵਾਲੀ ਗੱਲ। ਅੱਛਾ, ਵੈਰੀ ਗੁੱਡ, ਵਧੀਆ, ਸਿੱਧਾ ਜਵਾਬ।
ਸਿੱਧਾ ਜਵਾਬ ਦੇਤਾ।
ਫੇਰ ਕਿਵੇਂ?
ਫਿਰ ਉਸ ਤੋਂ ਬਾਅਦ ਦੁਬਾਰਾ ਥੋੜਾ ਸਖਤੀ ਨਾਲ ਫੋਨ ਆਇਆ।
ਅੱਛਾ,
ਫਿਰ ਮੈਂ ਕਿਹਾ ਕਿਉਂ ਨਹੀਂ, ਜੇ ਮੌਕਾ ਮਿਲਦਾ ਤੇ ਫਿਰ ਹੋਸਟ ਕਰਕੇ ਦੇਖ ਹੀ ਲੈਂਦੇ ਹਾਂ।
ਕਰਨਾ ਪੈਂਦਾ, ਕਰਨਾ ਪੈਂਦਾ, ਕਰਨਾ ਪੈਂਦਾ।
ਤੇ ਤੁਸੀਂ ਕਿੱਦਾਂ ਆਏ?
ਕੁਛ ਨਹੀਂ, ਤੈਨੂੰ ਤਾਂ ਕਹਿੰਦੇ ਸੀ ਪਾਪਾ ਜੀ ਨੂੰ ਬੁਲਾਈਏ, ਤੂੰ ਆਏਗਾ। ਮੈਂ ਕਿਹਾ ਪਾਪਾ ਜੀ
ਮੇਰਾ ਖਿਆਲ ਆਪਾਂ ਨਹੀਂ ਨਹੀਂ ਆਪਾਂ ਇਹਨਾਂ ਗੱਲਾਂ 'ਚ ਨਾ ਹੀ ਪਈਏ ਜੀ। ਤੇ ਹਾਸੇ ਨਾਲ ਹਾਸਾ ਰਿਹਾ ਤੇ ਝਿੱਜੇ ਨਾਲ ਝਿੱਜਾ।
ਠੱਠੇ ਨਾਲ ਠੱਠਾ ਨਹੀਂ ਆ ਖਾਲੀ।
ਬੱਬੇ ਸਿਆਰੀ ਬੀਨੂ ਭਾਜੀ, ਮੇਰੇ ਖਿਆਲ ਆਪਾਂ ਹੁਣ ਅਵਾਰਡਾਂ ਬਾਰੇ ਗੱਲ ਕਰੀਏ।
ਆੜਾ ਅਮਰਿੰਦਰ ਜੀ, ਲੋ ਸ਼ੁਰੂ ਕਰਦੇ ਹਾਂ ਪੱਪਾ ਪੀਟੀਸੀ ਪੰਜਾਬੀ ਫਿਲਮ ਅਵਾਰਡਸ ਜੀ।
ਦੱਦਾ ਦੋ ਹਜ਼ਾਰ ਸੋਲਾਂ, ਤੇ ਮੈਂ ਪੰਜਾਬੀ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਸਾਰੇ ਲੋਕਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਦੀ ਮਿਹਨਤ ਸਦਕਾ ਅੱਜ ਪੰਜਾਬੀ ਫਿਲਮ ਇੰਡਸਟਰੀ ਇਸ ਮੁਕਾਮ ਤੇ ਪਹੁੰਚ ਚੁੱਕੀ ਹੈ। ਤੇ ਨਾਲ ਨਾਲ ਪੰਜਾਬ ਵਿੱਚ ਵਸਦੇ ਤੇ ਵਿਦੇਸ਼ਾਂ ਵਿੱਚ ਵਸਦੇ ਉਹਨਾਂ ਸਾਰੇ ਪੰਜਾਬੀਆਂ ਦਾ ਸ਼ੁਕਰਗੁਜ਼ਾਰ ਹਾਂ ਜੀ, ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ ਫਿਲਮ ਇੰਡਸਟਰੀ ਨੂੰ, ਜਿਹਦੇ ਕਰਕੇ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਫਿਲਮ ਇੰਡਸਟਰੀ ਨੇ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ ਹੋਇਆ।
ਕੀ ਬਾਤ ਹੈ, ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ, ਕੀ ਬਾਤ ਹੈ।
ਮੈਨੂੰ ਮੇਰੇ ਦਿਮਾਗ 'ਚ ਲਾਈਨਾਂ ਆ ਰਹੀਆਂ ਨੇ ਉਸਤਾਦ ਦਾਮਨ ਦੀਆਂ ਕਿ ਮੈਨੂੰ ਕਈਆਂ ਨੇ ਆਖਿਆ ਕਈ ਵਾਰੀ ਕਿ ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ, ਗੋਦ ਜਿਸ ਦੀ ਚ ਪਲ ਕੇ ਜਵਾਨ ਹੋਇਆ ਉਹ ਸ਼ਹਿਰ ਛੱਡ ਦੇ, ਉਹ ਗਰਾਂ ਛੱਡ ਦੇ, ਜੇ ਪੰਜਾਬੀ ਪੰਜਾਬੀ ਹੀ ਕੂਕਣਾ ਏ ਤਾਂ ਜਿੱਥੇ ਖੜਾ ਖਲੋਤਾ ਏ ਉਹ ਥਾਂ ਛੱਡ ਦੇ।
ਓ ਜੀਓ, ਕੀ ਬਾਤ ਹੈ ਯਾਰ। ਆਏ ਹੋ ਰੱਬਾ, ਅਮਰਿੰਦਰਾ ਜਿੱਥੇ ਪਹੁੰਚ ਗਿਆ, ਕੀ ਬਾਤ ਹੈ।
ਮੈਨੂੰ ਲੱਗਦਾ ਉਹ ਲੋਕੀ ਆਖਦੇ ਨੇ ਉਹ ਪੁੱਤਰਾ ਤੂੰ ਆਪਣੀ ਮਾਂ ਛੱਡ ਦੇ, ਉਹ ਪੁੱਤਰਾ ਤੂੰ ਆਪਣੀ ਮਾਂ ਛੱਡ ਦੇ, ਉਹ ਪੁੱਤਰਾ ਤੂੰ ਆਪਣੀ ਮਾਂ ਛੱਡ ਦੇ।
ਆਏ ਹਾਏ,
ਇੱਕ ਮਿੰਟ ਭਾਜੀ, ਇੱਕ ਵਾਰੀ ਹੋਰ।
ਅੱਛਾ
ਉਹ ਪੁੱਤਰਾ ਤੂੰ ਆਪਣੀ ਮਾਂ ਛੱਡ ਦੇ।
ਚਾਰ ਭਰਾ ਹੋਣੇ ਆ ਨਾ ਇਹ, ਚਾਰ ਵਾਰੀ ਤਾਂ ਹੀ ਕਿਹਾ। ਪਰ ਜਿਵੇਂ ਮਰਜ਼ੀ ਹੈ ਯਾਰ, ਸਵਾਦ ਲਿਆਤਾ, ਚਿੱਬ ਕਰਤੇ। ਜਿੰਨਾ ਸੋਹਣਾ ਤੂੰ ਬੋਲਦਾ ਨਾ, ਇੱਕ ਵਾਰੀ ਤਾੜੀ ਮਾਰ ਦੋ ਯਾਰ ਅਮਰਿੰਦਰ ਲਈ।
Thank you, thank you Bhai,
ਸਵਾਦ ਲਿਆਤਾ, ਇੰਨਾ ਸੋਹਣਾ ਬੋਲਦਾ ਯਾਰ, ਇੰਨਾ ਸੋਹਣਾ ਬੋਲਦਾ ਨਾ, ਮੈਂ ਮੁਰੀਦ ਹੋ ਗਿਆ।
thank you Bhai, thank you ਭਾਈ।
ਮੈਨੂੰ ਸਮਝ ਨਹੀਂ ਆਉਂਦੀ ਤੂੰ ਕਿੱਧਰ ਤੁਰਿਆ ਫਿਰਦਾ। ਤੂੰ ਤਾਂ ਬੱਸਾਂ 'ਚ ਕੰਘੀਆਂ ਵੇਚਣ ਵਾਲੇ ਨੂੰ ਫੇਲ ਕਰਦੇ। ਲਓ ਜੀ, ਕਾਲੀ ਕੰਘੀ ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਚਿੱਟੀ ਕੰਘੀ ਦਸ ਰੁਪਏ, ਦਸ ਰੁਪਏ, ਦਸ ਰੁਪਏ। ਹੈਲੋ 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 ਹੈਲੋ, ਨਹੀਂ ਨਹੀਂ ਨਹੀਂ, ਗੁੱਸਾ ਨਹੀਂ ਕਰ ਉਹ ਵੀਰੇ, ਨਾ ਨਾ ਗੁੱਸਾ ਨਹੀਂ, ਉਹ ਨਹੀਂ ਨਹੀਂ ਨਹੀਂ, ਗੁੱਸਾ ਹੀ ਨਹੀਂ ਕਰਨਾ, ਗੁੱਸਾ ਹੀ ਨਹੀਂ ਕਰਨਾ, ਜਿੱਦਾਂ ਮਰਜ਼ੀ ਹੈ।
ਮੈਂ ਚੱਲਦਾ, ਤੁਸੀਂ ਗੱਲੇ ਕਰ ਲਓ, ਮੈਂ ਬੇਇੱਜ਼ਤੀ ਕਰਾਉਣਾ ਆ, ਮੈਂ ਸਹੁੰ ਹੀ ਖਾ ਲੈਣੀ, ਮੈਂ ਗਾਂਹ ਤੋਂ ਤੂੜੀ ਦੇਣੀ ਨਹੀਂ ਧਾਰ ਕੇ।
ਅਮਰਿੰਦਰ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਅਮਰਿੰਦਰ ਦਾ ਤੋੜ ਕੋਈ ਨਹੀਂ।
Thank thank you ਭਾਈ,
ਇਹ ਗੱਲ ਸਾਬਤ ਹੋ ਚੁੱਕੀ ਹੈ ਵੀ ਅਮਰਿੰਦਰ ਅਮਰਿੰਦਰ ਹੀ ਹੈ।
thank you.
ਪੰਜ ਰੁਪਏ, ਪੰਜ ਰੁਪਏ, ਸੌਰੀ, ਮੇਰਾ ਮਤਲਬ ਅਮਰਿੰਦਰ ਅਮਰਿੰਦਰ ਹੀ ਹੈ, Binnu Dhillon Binnu Dhillon ਹੀ ਹੈ, ਫੋਰਡ ਫੋਰਡ ਹੈ, ਬੁਲਟ ਬੁਲਟ ਹੈ, ਨੀਰੂ ਬਾਜਵਾ ਨੀਰੂ ਬਾਜਵਾ ਹੈ। ਪੰਜ ਰੁਪਏ, ਪੰਜ ਰੁਪਏ, ਸੌਰੀ ਸੌਰੀ।
ਮੇਰਾ ਖਿਆਲ ਇੱਕ ਇੱਕ ਨਾ ਫਾਰਮਲ ਫੰਕਸ਼ਨ ਹੈ, ਤੈਨੂੰ ਆਪਾਂ ਫਾਰਮਲ ਤਰੀਕੇ ਨਾਲ ਕਰੀਏ, ਮਜ਼ਾਕ 'ਚ ਬਹੁਤਾ ਨਾ ਪਈਏ ਮੇਰੇ ਖਿਆਲ, ਹਨਾ?
ਅੱਛਾ, ਸ਼ੁਰੂ ਕਰੀਏ, ਸ਼ੁਰੂ।
ਆਪਾਂ ਸ਼ੁਰੂ ਕਰੀਏ ਆਵਾਜ਼।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਥੋੜੀ ਪਰਸਨਲ ਗੱਲ ਕਰ ਲਈਏ। ਅੱਛਾ, ਮੈਨੂੰ ਸਾਰਿਆਂ ਨੂੰ ਪਤਾ ਖੈਰ ਇਹ ਖਬਰ ਦਾ, ਇੱਕ ਉਹ ਭਾਬੀ ਜੀ ਬਾਰੇ ਪਤਾ ਲੱਗਿਆ ਸੀਗਾ,
ਪਰਸਨਲ ਭਾਬੀ ਜੀ ਬਾਰੇ ਕੀ?
ਪਤਾ ਲੱਗਿਆ ਸੀ ਭਾਬੀ ਜੀ ਦਾ ਫੋਨ ਆ ਚੁੱਕਿਆ ਹੈ, ਸਾਰੇ ਖਬਰਾਂ ਵੀ ਲੱਗੀਆਂ ਸੀ ਅਖਬਾਰਾਂ ਦੇ ਵਿੱਚ।
ਭਾਬੀ ਦਾ ਫੋਨ
ਅੱਛਾ, ਭੋਲੇ ਹੈ ਉਹ, ਕਹਿੰਦੇ ਭਾਬੀ ਜੀ ਦੀ ਪ੍ਰੋਡਕਸ਼ਨ ਹੇਠ Amrinder Gill ਮੂਵੀ ਸਾਈਨ ਕਰਕੇ ਆਇਆ।
ਮਤਲਬ ਮਤਲਬ ਭਾਬੀ ਜੀ, ਭਾਬੀ ਜੀ ਕਿੱਦਾਂ?
ਅੱਛਾ, ਭਾਬੀ ਦਾ ਪਤਾ ਹੀ ਨਹੀਂ।
ਨਾ।
ਪੀਸੀ, ਪੀਸੀ ਦੀ ਗੱਲ ਕਰ ਰਹੇ ਹਾਂ।
ਕੌਣ ਪੀਸੀ ਭਾਜੀ?
ਅੱਛਾ, ਪੀਸੀ ਵੀ ਕੌਣ? ਪ੍ਰਿਯੰਕਾ ਚੋਪੜਾ ਭਾਬੀ।
ਭਾਜੀ, ਤੁਸੀਂ ਸਾਰਿਆਂ ਸਾਹਮਣੇ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਭਾਜੀ, ਪਤਾ ਕੀ ਬੁਰਾ ਲੱਗਦਾ, ਨਾਲੇ ਘਰਦੇ ਦੇਖਦੇ ਹੋਣੇ ਭਾਜੀ, ਲਾਈਵ ਚੱਲ ਰਿਹਾ, ਤੁਸੀਂ ਕੀ ਗੱਲਾਂ ਕਰੀ ਸਾਰਿਆਂ ਸਾਹਮਣੇ ਭਾਬੀ ਭਾਬੀ ਕਰੀ ਜਾਂਦੇ ਬਿਨਾਂ ਵਜ੍ਹਾ।
ਉਹ ਹੈਲੋ, ਕਿਹੜੀ ਫੀਲਿੰਗ ਲੈਣ ਲੱਗਿਆ? ਮੈਂ ਤੇਰੀ ਭਾਬੀ ਦੀ ਗੱਲ ਕਰਦਾ, ਮੇਰੀ ਵਾਈਫ ਪ੍ਰਿਯੰਕਾ ਚੋਪੜਾ ਦੀ ਗੱਲ ਕਰ ਰਿਹਾ ਮੈਂ। ਹੈਂ, ਕਿੱਧਰ ਫੀਲਿੰਗ ਲੈਣ ਲੱਗਾ?
ਤੇ ਭਾਈ ਸਾਹਿਬ ਬਹੁਤੇ ਖੁਸ਼ ਨਾ ਹੋ, ਤੁਹਾਡੇ ਘਰੇ ਵੀ ਲਾਈਵ ਚੱਲ ਰਿਹਾ।
ਨਹੀਂ, ਜੇ ਅੱਗੇ ਪ੍ਰਿਯੰਕਾ ਚੋਪੜਾ ਨਾ, ਮੈਂ ਆਪਦੇ ਘਰਦਿਆਂ ਨੂੰ ਸਮਝਾ ਲੂੰਗਾ। ਮੈਂ ਕਿਸੇ ਵੇਲੇ ਵੀ ਬਿੰਨੂ ਚੋਪੜਾ ਬਣਨ ਲਈ ਤਿਆਰ ਹਾਂ।